Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਤੁਹਾਨੂੰ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਕਲਰਕ recruitment 2025 ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਆਫਲਾਈਨ ਫਾਰਮ ਆਏ ਨੇ 60 ਪੋਸਟਾਂ ਦੇ ਲਈ। ਆਫਲਾਈਨ ਤੁਸੀਂ ਇਸ ਨੂੰ ਅਪਲਾਈ ਕਰਨਾ ਗਾ, ਨਾ ਕਿ ਆਨਲਾਈਨ। ਇਸ ਵਿੱਚ ਕਲਰਕ ਦੀ ਪੋਸਟ ਆਈ ਆ, ਜਿਹੜੀ ਕਿ 21 ਨਵੰਬਰ ਤੋਂ ਅਪਲਾਈ ਹੋਣਾ ਸਟਾਰਟ ਹੋ ਗਈ। 6 ਦਸੰਬਰ 2025 ਤੱਕ ਤੁਸੀਂ ਆਫਲਾਈਨ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਜਿਸ ਨੂੰ ਅਪਲਾਈ ਕਰਨ ਦੇ ਲਈ ਤਾਂ ਜੋ ਐਲੀਜੀਬਿਲਿਟੀ ਇਹਨਾਂ ਨੇ ਮੰਗੀ ਆ, ਤੁਹਾਡੇ ਕੋਲੇ ਬੀਏ ਜਾਂ ਫਿਰ ਬੀਐਸਸੀ, ਯਾਨੀ ਕਿ ਡਿਗਰੀ ਪਾਸ ਹੋਣਾ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਏਜ ਘੱਟੋ ਘੱਟ ਤੁਹਾਡੇ ਕੋਲ 18 ਸਾਲ ਦੀ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ 37 ਸਾਲ ਦੀ ਹੋਣੀ ਜ਼ਰੂਰੀ ਆ। ਏਜ ਰਿਲੈਕਸੇਸ਼ਨ ਇਸ ਵਿੱਚ ਤੁਹਾਨੂੰ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਸਿਲੈਕਸ਼ਨ ਪ੍ਰੋਸੈਸ ਇਸ ਜੋ ਰਹੇਗਾ ਦਾ ਸਿਲੈਕਸ਼ਨ ਹੋਊਗੀ ਜਿਹੜੀ ਰਿਟਨ ਟੈਸਟ ਹੋਊਗਾ ਜਨਰਲ ਨੌਲੇਜ ਤੇ ਇੰਗਲਿਸ਼ ਕੰਪੋਜੀਸ਼ਨ ਦੇ ਬੇਸ 'ਤੇ, ਉਸ ਬੇਸ 'ਤੇ ਹੀ ਤੁਹਾਡੀ ਇਸ ਸਿਲੈਕਸ਼ਨ ਹੋਣੀ ਆ। ਤੇ ਜੋ ਸਿਲੈਕਸ਼ਨ ਤੋਂ ਬਾਅਦ ਜੋ ਤੁਹਾਡੀ ਸੈਲਰੀ ਰਹਿਣ ਵਾਲੀ ਹੈ, ਸੈਲਰੀ ਪੈਕੇਜ 29,200 ਰੁਪਈਆ ਤੁਹਾਨੂੰ ਇਸ ਵਿੱਚ ਜੋ ਮੰਥਲੀ ਦਿੱਤਾ ਜਾਣਾਗਾ। ਤੇ ਇਹੀ ਸੀ ਇਸ ਪੋਸਟ ਦੀ ਕੰਪਲੀਟ ਡਿਟੇਲ। ਸੋ ਜੇਕਰ ਤੁਸੀਂ ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਅੰਮ੍ਰਿਤਸਰ ਵਾਲੇ ਲੋਕ ਇਸ ਕਲਰਕ ਦੀ ਕੋਰਟ, ਡਿਸਟ੍ਰਿਕਟ ਕੋਰਟ ਦੀ ਪੋਸਟ 'ਤੇ ਅਪਲਾਈ ਕਰ ਸਕਣ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣ ਦੇ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਜਾਂ ਫਿਰ ਕੋਈ ਵੀ ਫਾਰਮ ਘਰ ਬੈਠੇ ਅਪਲਾਈ ਕਰਵਾਉਣ ਲਈ WhatsApp ਵੀ ਕਰ ਸਕਦੇ ਹੋ। ਧੰਨਵਾਦ।